ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਇਹ ਵਾਲੇ ਸੂਟ ਆਪਾਂ ਨੇ ਪਹਿਲਾਂ ਵੀ ਬਹੁਤ ਵਾਰ ਰੈਡੀ ਕੀਤੇ ਨੇ ਜੀ, ਅਗੇਨ ਫੇਰ ਕਸਟਮਰ ਦੀ ਡਿਮਾਂਡ ਦੇ ਉੱਪਰ ਆਪਾਂ ਨੇ ਰੈਡੀ ਕੀਤੇ ਨੇ। ਇਸ ਵਾਰ ਆਪਾਂ ਨੇ ਇਹਦੇ ਵਿੱਚ ਛੇ ਸੂਟ ਰੈਡੀ ਕੀਤੇ ਸੀ ਜੀ, ਅਲੱਗ-ਅਲੱਗ ਸਟੱਫ ਦੇ ਉੱਪਰ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਭ ਕੁਝ ਜਿਹੜਾ ਮੈਂਸ਼ਨ ਕਰਾਂਗੇ। ਪੈਚ ਵਰਕ ਵਾਲੇ ਸੂਟ ਨੇ ਤੇ ਪੈਚ ਐਂਡ ਘੇਰੇ ਦਾ ਵਰਕ ਵਾਲੇ ਸੂਟ ਨੇਗੇ। ਇਹਦੇ ਵਿੱਚ ਆਪਾਂ ਨੇ ਪੰਜ ਸੂਟ ਆਪਣੇ ਕੋਲ ਹੈਗੇ ਨੇ। ਜਿਹੜਾ ਛੇ ਸੂਟ ਸੀ ਉਹ ਕਸਟਮਰ ਆ ਜਿਹੜਾ ਆਪਣਾ ਸੂਟ ਆ ਜੀ ਲੈ ਗਿਆ। ਅਗਰ ਕਿਸੇ ਵੀ ਕਸਟਮਰ ਨੇ ਮੇਰਾ ਗਰੁੱਪ ਜੁਆਇਨ ਕਰਨਾ ਹੁੰਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਸੇਜ ਸੈਂਡ ਕਰ ਸਕਦੇ ਹੋ, ਉਹਦੇ ਥਰੂ ਤੁਸੀਂ ਗਰੁੱਪ ਨੂੰ ਜਿਹੜਾ ਜੁਆਇਨ ਕਰ ਸਕਦੇ ਹੋ ਜੀ। ਫਸਟ ਸੂਟ ਇਹਦੇ ਵਿੱਚ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ, ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹ ਵਾਲਾ ਘੇਰੇ ਦਾ ਵਰਕ ਆ ਗਿਆ। ਤੁਸੀਂ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਇਆ, ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹਾ ਕੰਮ ਕੀਤਾ ਹੋਇਆ। ਡਬਲ ਸ਼ੇਡ ਦੇ ਵਿੱਚ ਆਪਾਂ ਨੇ ਇਹ ਵਾਲੇ ਜਿਹੜੇ ਫਲਾਵਰ ਬਣਾਏ ਹੋਏ ਨੇ, ਡਬਲ ਸ਼ੇਡ ਦੇ ਵਿੱਚ ਹੀ ਇਹਦੀਆਂ ਜਿਹੜੀਆਂ ਨੇ ਜੀ ਪੱਤੀਆਂ ਬਣੀਆਂ ਹੋਈਆਂ ਨੇ। ਮੈਂ ਇੱਕ ਵਾਰ ਕਲੋਜ਼ ਤੋਂ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਫਲਾਵਰ ਵੀ ਸਾਰੇ ਡਬਲ ਸ਼ੇਡ ਦੇ ਵਿੱਚ ਬਣੇ ਹੋਏ ਨੇ। ਇਹ ਘੇਰੇ ਦਾ ਵਰਕ ਕੀਤਾ ਹੋਇਆ, ਇਹ ਕਸਟਮਰ ਦੀ ਮੈਜਰਮੈਂਟ ਦੇ ਅਕੋਰਡਿੰਗ ਹੈ ਜਿਹੜਾ ਜੀ ਵਰਕ ਹੁੰਦਾ। ਬਾਹਾਂ ਦੇ ਉੱਪਰ ਜਿਹੜਾ ਆਪਾਂ ਵਰਕ ਕਰਦੇ ਹਾਂ, ਪੈਚ ਲਗਾ ਕੇ ਵਰਕ ਹੁੰਦਾ ਹੁੰਦਾ। ਜਿਹੜੇ ਵੀ ਕਲਰ ਦਾ ਆਪਾਂ ਨੂੰ ਕਸਟਮਰ ਕਹਿੰਦਾ, ਆਪਾਂ ਉਸ ਕਲਰ ਦਾ ਪੈਚ ਲਗਾ ਕੇ ਰੈਡੀ ਕਰ ਦਿੰਦੇ ਹਾਂ। ਫਸਟ ਸੂਟ ਆਪਾਂ ਨੇ ਸਿਮਰ ਦੇ ਵਿੱਚ ਰੈਡੀ ਕੀਤਾ। ਸੈਕਿੰਡ ਸੂਟ ਜਿਹੜਾ ਰੈਡੀ ਕੀਤਾ ਜੀ, ਪਸ਼ਮੀਨਾ ਸਟੱਫ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਸੋਹਣਾ ਬਣ ਕੇ ਇਹ ਵੀ ਰੈਡੀ ਹੋਇਆ ਹੋਇਆ ਹੈਗਾ। ਇਹ ਪਸ਼ਮੀਨਾ ਸਟੱਫ ਦੇ ਉੱਪਰ ਆਪਣੇ ਘੇਰੇ ਦੇ ਅਕੋਰਡਿੰਗ, ਕਸਟਮਰ ਦੀ ਮੈਜਰਮੈਂਟ ਦੇ ਅਕੋਰਡਿੰਗ ਜਿਹੜਾ ਵਰਕ ਕੀਤਾ ਹੋਇਆ ਜੀ। ਇਹਦੇ ਵਿੱਚ ਆਪਣੇ ਇੱਕ ਸੂਟ ਇਹ ਕੀਤਾ, ਇਹ ਆਪਣੇ ਵਿਦਆਊਟ ਪੈਚ ਹੈ ਜਿਹੜਾ ਵਰਕ ਕੀਤਾ। ਇਹ ਵਾਲੀ ਸ਼ਰਟ ਹੈਗੀ, ਸ਼ਰਟ ਦੇ ਉੱਪਰ ਪਲੇਨ ਸ਼ਰਟ ਲਗਵਾਈ ਸੀ ਕਸਟਮਰ ਨੇ। ਸ਼ਰਟ ਦੇ ਨਾਲ ਆਪਾਂ ਨੇ ਇਹ ਵਾਲੀ ਬਾਟਮ ਲਗਵਾਈ ਹੈ। ਬਾਟਮ ਦੇ ਉੱਪਰ ਆਪਣੇ ਪੈਚ ਨਹੀਂ ਲਗਵਾਇਆ, ਬਿਨਾਂ ਪੈਚ ਤੋਂ ਜਿਹੜਾ ਇਹ ਵਾਲਾ ਸੂਟ ਹੈ ਰੈਡੀ ਕੀਤਾ। ਇਹ ਵੀ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਇਹ ਵੀ ਆਪਣੇ ਸਿਮਰ ਸਟੱਫ ਦੇ ਉੱਪਰ ਰੈਡੀ ਕੀਤਾ। ਇਹਦੇ ਵਿੱਚ ਇੱਕ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਹੋਇਆ ਜੀ। ਇਹ ਸਟੱਫ ਆਪਾਂ ਨੂੰ ਕਸਟਮਰ ਆਪਣਾ ਖੁਦ ਦੇ ਕੇ ਗਿਆ ਸੀ, ਆਪਾਂ ਨੇ ਜਸਟ ਉਹਨਾਂ ਨੂੰ ਓਨਲੀ ਕੀ ਆ ਵਰਕ ਕਰਕੇ ਦਿੱਤਾ। ਇਹਦੇ ਵੀ ਆਪਾਂ ਨੇ ਘੇਰੇ ਦਾ ਵਰਕ ਕੀਤਾ, ਬਾਹਾਂ ਤੇ ਪੌਂਚਿਆਂ ਦਾ ਵਰਕ ਕੀਤਾ ਹੋਇਆ ਜੀ। ਇੱਕ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਹੈਗਾ। ਇਹ ਜਿਹੜਾ ਰੈਡੀ ਕੀਤਾ ਹੋਇਆ ਹੈਗਾ, ਇਹ ਪਸ਼ਮੀਨਾ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਜੀ। ਇਹ ਪਸ਼ਮੀਨਾ ਸਟੱਫ ਦੇ ਉੱਪਰ ਆਪਾਂ ਨੇ ਰੈਡੀ ਕੀਤਾ। ਇਹ ਸਿਕਸ ਜਿਹੜੇ ਸੂਟ ਨੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ 'ਤੇ ਤੁਸੀਂ ਮੈਨੂੰ WhatsApp message ਵੀ ਸੈਂਡ ਕਰ ਸਕਦੇ ਹੋ ਜੀ ਐਂਡ ਕਾਲ ਵੀ ਕਰ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦਾ ਜਿਹੜਾ ਪ੍ਰਾਈਸ ਹੈ ਵੀਰੇ ਅਲੱਗ-ਅਲੱਗ ਆ। ਅਗਰ ਤੁਸੀਂ ਇਕੱਲਾ ਵਰਕ ਕਰਾਉਣਾ ਹੈ, ਇਕੱਲੇ ਵਰਕ ਦਾ ਜਿਹੜਾ ਪ੍ਰਾਈਸ ਹੈਗਾ ਗਾ ਸਾਢੇ ਅੱਠ ਸੌ ਰੁਪਏ ਹੈਗਾ। ਅਗਰ ਤੁਸੀਂ ਸਮੇਤ ਫੈਬਰਿਕ ਲੈਂਦੇ ਹੋ ਤਾਂ ਫੈਬਰਿਕ ਦੇ ਅਕੋਰਡਿੰਗ ਹੀ ਇਹਦਾ ਪ੍ਰਾਈਸ ਹੋਊਗਾ।
ਜਿਸ ਵੀ ਟਾਈਪ ਦਾ ਫੈਬਰਿਕ ਹੋਊਗਾ, ਕਿਉਂਕਿ ਜਿੱਦਾਂ ਪਸ਼ਮੀਨਾ ਵੀ ਪਸ਼ਮੀਨਾ ਵੀ ਅਲੱਗ-ਅਲੱਗ ਆਉਂਦਾ, ਰਾਮਟੈਕਸ, ਏਕਟੈਕਸ, ਓਮਟੈਕਸ, ਜੋ ਵੀ ਸਟੱਫ ਆਪਾਂ ਯੂਜ਼ ਕਰਾਂਗੇ ਉਹਦੇ ਅਕੋਰਡਿੰਗ ਹੀ ਇਹਦਾ ਪ੍ਰਾਈਜ਼ ਹੋਊਗਾ। ਅਗਰ ਆਪਾਂ ਨੋਰਮਲ ਪਸ਼ਮੀਨੇ ਦੇ ਉੱਪਰ ਕਰਾਂਗੇ ਤਾਂ ਉਹਦੇ ਨੋਰਮਲ ਦੇ ਅਕੋਰਡਿੰਗ ਹੈ ਜਿਹੜਾ ਪ੍ਰਾਈਜ਼ ਹੋਊਗਾ। ਅਗਰ ਤੁਸੀਂ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਜਾਂ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੁੰਦਾ ਜਾਂ ਸੇਮ ਡਿਜ਼ਾਈਨ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਤਾਂ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you ਜੀ।